ਤੁਸੀਂ ਕਿੰਨੇ ਨੰਬਰ ਦਿੰਦੇ ਹੋ ਪੰਜਾਂ ਚੋਂ?
ਮੈਂ ਤਾਂ ਜੀ ਦਸ ਦੇ ਦਿੰਦਾ।
ਬਟਾਲੀ ਪਿੰਡ 'ਚ ਆਪਾਂ ਨੇ ਇੱਕ ਹਫ਼ਤਾ ਪਹਿਲਾਂ ਇੱਕ ਸੈਟਅਪ ਲਗਾਇਆ ਸੀ। ਉਹਨਾਂ ਨੇ ਥੋੜਾ ਸੈਟਿੰਗ ਦੇ ਵਿੱਚ ਕੁਝ ਪੁੱਛਣਾ ਸੀਗਾ। ਉਹਨਾਂ ਨੂੰ ਦੱਸਣ ਤੋਂ ਬਾਅਦ ਸੋਚਿਆ ਇੱਕ ਵੀਡੀਓ ਮਤਲਬ ਸ਼ੂਟ ਕੀਤੀ ਜਾਵੇ ਕਸਟਮਰ ਰੇਟਿੰਗ ਦੇ ਲਈ। ਵੀਰ ਜੀ ਹੁਣੀ ਸਾਡੇ ਕੋਲ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਨੂੰ ਸਾਡੇ ਕੋਲੋਂ ਕੰਮ ਕਰਵਾ ਕੇ ਕਿਸ ਤਰ੍ਹਾਂ ਲੱਗਿਆ। ਵੀਰ ਜੀ, ਪਹਿਲਾਂ ਤਾਂ ਮੈਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਵੀਰ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਨੂੰ Jaspal Enterprises ਤੋਂ ਜੋ ਕੰਮ ਕੀਤਾ ਗਿਆ, ਕੁਆਲਿਟੀ ਕਿਸ ਤਰ੍ਹਾਂ ਦੀ ਲੱਗੀ?
ਨਹੀਂ, ਮੈਨੂੰ ਸਰ ਬਹੁਤ ਵਧੀਆ ਲੱਗੀ ਜੀ ਕੁਆਲਿਟੀ। ਮੈਂ ਪਹਿਲੀ ਮੀਟਿੰਗ ਆ ਤੁਹਾਡੇ ਨਾਲ ਤੇ ਪਹਿਲੀ ਵਾਰ ਤੁਹਾਡੇ ਤੋਂ ਕੰਮ ਕਰਾਇਆ। ਪਹਿਲਾਂ ਸੱਤ ਅੱਠ ਸਾਲ ਪਹਿਲਾਂ ਸੀਗੇ ਕੈਮਰੇ, ਸੋ ਥੋੜੇ ਆਊਟਡੇਟਡ ਜਿਹੇ ਹੋਏ ਸੀਗੇ, ਬਲੈਕ ਐਂਡ ਵਾਈਟ ਸੀਗੇ। ਸੋਚਿਆ ਵੀ ਅੱਜ ਦੀ ਟੈਕਨੀਕ ਦੇ ਹਿਸਾਬ ਨਾਲ ਨਵੇਂ ਲਵਾ ਲਈਏ। ਸੋ ਮੈਨੂੰ ਕਿਸੇ ਨੇ ਰੈਫਰੈਂਸ ਦਿੱਤੀ ਸੀ ਵੀ ਮੰਡੀ ਦੇ ਵਿੱਚ ਕੰਮ ਕਰਦੇ ਨੇ ਜਸਪਾਲ ਹੋਣੀ ਤੇ ਉਹ ਬਹੁਤ ਚੰਗਾ ਕੰਮ ਕਰਦੇ ਨੇ। ਤੁਹਾਡੇ ਨਾਲ ਮੁਲਾਕਾਤ ਹੋਈ, ਤੁਹਾਡੀ ਡੀਲਿੰਗ ਵਧੀਆ ਲੱਗੀ ਤੇ ਤੁਸੀਂ ਲਾ ਕੇ ਗਏ ਹੋ। ਮੁੰਡੇ ਵੀ ਤੁਹਾਡੇ ਦੋ ਹੀ, ਸਨੀ ਹੋਣੀ ਬਹੁਤ ਵਧੀਆ ਨੇ ਤੇ ਤੁਹਾਡੇ ਕੈਮਰਿਆਂ ਦੀ ਕੁਆਲਿਟੀ ਵੀ, ਆਲ ਇਨ ਆਲ ਮੈਂ ਤਾਂ ਸੈਟੀਸਫਾਈਡ ਹਾਂ ਜੀ ਪੂਰਾ। ਸੋ ਗੁੱਡ ਆ ਫਿਲਹਾਲ।
ਤੁਸੀਂ ਕਿੰਨੇ ਨੰਬਰ ਦਿੰਦੇ ਹੋ ਪੰਜਾਂ ਚੋਂ?
ਮੈਂ ਤਾਂ ਜੀ ਦਸ ਦੇ ਦਿੰਦਾ ਕਿ ਨਹੀਂ।
ਵੀਰ ਜੀ ਹੁਣੀ ਸਾਨੂੰ ਪੰਜਾਂ ਚੋਂ ਦਸ ਨੰਬਰ ਦੇ ਰਹੇ ਆ। ਤੁਸੀਂ ਜੇ ਸਾਡੇ ਕੋਲੋਂ ਸੈਟਅਪ ਲਗਵਾਉਣਾ ਚਾਹੁੰਦੇ ਹੋ ਤਾਂ ਜਲਦੀ ਕੰਟੈਕਟ ਕਰੋ, ਨੰਬਰ ਡਿਸਪਲੇ ਤੇ ਚੱਲ ਰਿਹਾ।
ਹਾਂ,
ਵਿਜ਼ਿਟ ਕਰੋਗੇ ਤਾਂ ਬਹੁਤ ਖੁਸ਼ੀ ਹੋਊ। ਬਹੁਤ ਬਹੁਤ ਧੰਨਵਾਦ।
ਸਤਿ।